The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
10 ਜੁਲਾਈ 2025 ਦਿਨ ਵੀਰਵਾਰ, ਹਾੜ੍ਹ ਮਹੀਨੇ ਦੀ 26 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਅੱਜ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ ਸਰੀ ਸ਼ਹਿਰ ਦੀ, ਜਿੱਥੇ ਉੱਘੇ ਕਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚੱਲੀਆਂ। ਇਹਦੀ ਜ਼ਿੰਮੇਵਾਰੀ ਕਿਹਨੇ ਲਈ ਆ, ਗੱਲਾਂ ਕਿੱਥੋਂ ਬਾਹਰ ਆ ਰਹੀਆਂ, ਸਿੱਖ ਜਥੇਬੰਦੀਆਂ ਦਾ ਇਹਨਾਂ ਬਾਰੇ ਕੀ ਕਹਿਣਾ ਆ, ਤੇ ਇਹਦੇ ਬਾਰੇ ਆਪਾਂ ਖੁੱਲ੍ਹ ਕੇ ਚਰਚਾ ਕਰਾਂਗੇ। ਨਾਲੇ ਗੱਲਬਾਤ ਕਰਾਂਗੇ ਮਲੇਸ਼ੀਆ ਦੇ ਉਸ ਮੰਦਰ ਦੀ, ਜਿੱਥੇ ਇੱਕ ਪੁਜਾਰੀ ਤੇ ਦੋਸ਼ ਲੱਗੇ ਆ, ਭਾਰਤੀ ਮੂਲ ਦਾ ਪੁਜਾਰੀ, ਕਿ ਉਹਨੇ ਮੰਦਰ 'ਚ ਇੱਕ ਭਾਰਤੀ ਮੂਲ ਦੀ ਮਾਡਲ ਦੇ ਨਾਲ ਛੇੜਛਾੜ ਕੀਤੀ ਆ। Punjab 'ਚ ਝੂਠੇ ਪੁਲਿਸ ਮੁਕਾਬਲਿਆਂ ਬਾਰੇ ਕੀ ਅਪਡੇਟ ਆਈ ਰਹੀ ਆ, ਇਹਦੇ ਬਾਰੇ ਵੀ ਆਪਾਂ ਗੱਲ ਕਰਨੀ ਆ। ਤੇ ਅਖੀਰ 'ਚ Punjab ਦੇ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਬੇਅਦਬੀਆਂ ਦੇ ਵਿਰੁੱਧ ਜਿਹੜਾ ਨਵਾਂ ਕਾਨੂੰਨ ਲਿਆਉਣ ਦੀ ਗੱਲ ਆਖੀ ਜਾ ਰਹੀ ਆ, ਉਹਦੀ ਚੀਰ ਫਾੜ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604-537-1532 ਤੇ।
ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਸਰੀ ਤੋਂ, ਜਿੱਥੇ ਕਿ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਹਿੰਸਕ ਵਾਰਦਾਤਾਂ ਦੀ ਝੜੀ ਲੱਗੀ ਹੋਈ ਹੈ ਤੇ ਝੜੀ ਹਜੇ ਰੁਕ ਨਹੀਂ ਰਹੀ। ਤਾਜ਼ਾ ਵਾਰਦਾਤ ਜਿਹੜੀ ਹੋਈ ਆ ਉਹ ਸਰੀ ਵਿੱਚ ਹੋਈ ਆ। ਕਪਿਲ ਸ਼ਰਮਾ Punjabi ਦੇ ਉੱਘੇ ਕਾਮੇਡੀਅਨ ਨੇ, Punjab ਦੇ ਸਪੂਤ ਨੇ। ਉਹਨਾਂ ਵੱਲੋਂ ਪਿਛਲੇ ਹਫ਼ਤੇ ਸਰੀ ਸ਼ਹਿਰ 'ਚ ਆਪਣੇ ਨਾਂ ਦਾ ਇੱਕ ਕੈਫੇ ਖੋਲ੍ਹਿਆ ਗਿਆ ਸੀ, ਕੈਪਸ ਕੈਫੇ, ਜਿਹੜਾ ਉਹਨਾਂ ਦਾ ਇਰਾਦਾ ਆ ਕਿ ਪੂਰੀ ਦੁਨੀਆ ਦੇ ਵਿੱਚ ਇਹਦੀ ਚੇਨ ਖੋਲ੍ਹਣੀ ਆ। ਉਹਦੇ ਉੱਤੇ ਗੋਲੀਆਂ ਰਾਤ ਚਲਾਈਆਂ ਗਈਆਂ। ਤਕਰੀਬਨ 1:30 ਵਜੇ ਦੇ ਕਰੀਬ ਅਣਪਛਾਤੇ ਵਿਅਕਤੀ ਵੱਲੋਂ ਗੋਲੀਆਂ ਜਿਹੜੀਆਂ ਦਾਗੀਆਂ ਗਈਆਂ ਤੇ ਇਹਦੀ ਵੀਡੀਓ ਮੁੜ ਕੇ ਜਿਹੜੀ ਆ ਉਹ ਜਿਹੜੇ ਉੱਘੇ ਪੱਤਰਕਾਰ ਨੇ Punjab ਤੋਂ ਰਿਤੇਸ਼ ਲੱਖੀ, ਉਹਨਾਂ ਨੂੰ ਭੇਜੀ ਗਈ ਹੈ ਤੇ ਉਹਨਾਂ ਨੇ ਹੀ ਇਹ ਜਾਣਕਾਰੀ ਬਾਹਰ ਦਿੱਤੀ ਹੈ ਕਿ ਕਪਿਲ ਦੇ ਕੈਫੇ ਦੇ ਉੱਤੇ ਗੋਲੀਆਂ ਚੱਲੀਆਂ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਆ ਹਰਜੀਤ ਸਿੰਘ ਲਾਡੀ ਨਾਂ ਦੇ ਇੱਕ ਸ਼ਖਸ ਵੱਲੋਂ ਲਈ ਗਈ ਹੈ ਤੇ ਗੋਲੀਆਂ ਚਲਾਉਂਦਿਆਂ ਦੀ ਵੀਡੀਓ ਵੀ ਉਹਨਾਂ ਵੱਲੋਂ ਪੋਸਟ ਕੀਤੀ ਗਈ ਹੈ। ਸੋ ਇਹ ਕੈਫੇ ਸਰੀ ਦੀ ਸਕਾਟ ਰੋਡ, ਜਿਹੜੀ ਕਿ ਸਰੀ ਅਤੇ ਡੈਲਟਾ ਸ਼ਹਿਰ ਨੂੰ ਦੋ ਹਿੱਸਿਆਂ 'ਚ ਵੰਡਦੀ ਆ, ਉਹਦੇ ਸਰੀ ਵਾਲੇ ਪਾਸੇ 84 ਐਵਨਿਊ ਦੇ ਕੋਲ ਮੌਜੂਦ ਇੱਕ ਜਿਹੜੀ ਨਵੀਂ ਬਣੀ ਬਿਲਡਿੰਗ ਆ, ਉਹਦੇ 'ਤੇ ਚਲਾਈਆਂ ਗਈਆਂ ਜੀ। ਤੇ ਵਾਰਦਾਤ ਸਮੇਂ ਕੈਫੇ ਬੰਦ ਸੀਗਾ, ਇਸ ਕਰਕੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਿਚਨ ਦੇ ਵਿੱਚ ਅੰਦਰ ਜਿਹੜੇ ਆ ਉਹ ਲੋਕ ਮੌਜੂਦ ਸੀਗੇ। ਜਿਹੜੇ ਪੁਲਿਸ ਬੁਲਾਰੇ ਲਿੰਡਸੇ ਹੌਟਨ ਹੈ, ਉਹਨਾਂ ਦੇ ਮੁਤਾਬਕ ਪ੍ਰਾਪਰਟੀ ਨੂੰ ਕੁਝ ਡੈਮੇਜ ਹੋਇਆ ਆ ਤੇ ਗੋਲੀਆਂ ਦੂਰ ਤੋਂ ਚਲਾਈਆਂ ਗਈਆਂ, ਕਾਫੀ ਹਟਵੀਆਂ, ਤੇ ਉਸ ਵੇਲੇ ਕੁਝ ਵਰਕਰਜ਼ ਕੰਮ ਦੇ ਵਿੱਚ ਕੰਮ ਕਰ ਰਹੇ ਸੀ ਅੰਦਰ, ਕਰਕੇ ਬਿਜ਼ਨਸ ਬੰਦ ਸੀ, ਪਰ ਸਾਫ਼ ਸਫਾਈ ਦਾ ਕੰਮ ਕਿਚਨ ਦੇ ਵਿੱਚ ਚੱਲ ਰਿਹਾ ਸੀਗਾ, ਪਰ ਕੋਈ ਵੀ ਜ਼ਖਮੀ ਜਿਹੜਾ ਉਹ ਨਹੀਂ ਹੋਇਆ। ਪੁਲਿਸ ਮੁਤਾਬਕ ਹਾਲੇ ਉਹਨਾਂ ਦੇ ਵਾਸਤੇ ਬਹੁਤ ਅਰਲੀ ਆ ਇਹ ਕਹਿਣਾ ਕਿ ਇਹਦੇ ਪਿੱਛੇ ਕੌਣ ਆ, ਪਰ ਭਾਰਤੀ ਮੀਡੀਆ ਸਵੇਰ ਤੋਂ ਹੀ ਜ਼ਿੰਮੇਵਾਰੀਆਂ ਬੱਬਰ ਖਾਲਸਾ ਦੇ ਸਿਰ ਸੁੱਟ ਰਿਹਾ ਆ। ਸੋ Canada ਦੀ ਪੁਲਿਸ ਅਜੇ ਜਾਂਚ ਕਰ ਰਹੀ ਆ ਤੇ ਦੂਜੇ ਪਾਸੇ ਭਾਰਤ ਵੱਲ ਨੇ ਫੈਸਲਾ ਵੀ ਸੁਣਾ ਦਿੱਤਾ ਹੈ ਜੀ। ਇਸ ਤੋਂ ਪਹਿਲਾਂ ਉੱਘੇ ਗਾਇਕ ਗਿੱਪੀ ਗਰੇਵਾਲ ਦੇ ਨਾਰਥ ਵੈਨਕੂਵਰ ਘਰ ਤੇ ਗੋਲੀਆਂ ਚੱਲੀਆਂ, ਕਰਨ ਔਜਲਾ ਦੇ ਘਰ ਨਾਲ ਐਬਸਫੋਰਡ, ਫਿਰ ਇੱਕ ਭੁਲੇਖੇ ਵਿੱਚ ਸਰੀ, ਫਿਰ ਮੈਪਲ ਰਿਜ ਗੋਲੀਆਂ ਚੱਲ ਚੁੱਕੀਆਂ। ਇਸੇ ਤਰੀਕੇ ਵਿਕਟੋਰੀਆ ਦੇ ਵਿੱਚ ਉੱਘੇ ਗਾਇਕ ਏਪੀ ਢਿੱਲੋਂ ਦੇ ਘਰ ਦੇ ਉੱਤੇ ਵੀ ਹਮਲੇ ਹੋ ਚੁੱਕੇ ਆ। ਸੋ ਇਹ ਸਾਰਾ ਕੁਝ ਉਦੋਂ ਹੋ ਰਿਹਾ ਜਦੋਂ Punjab ਦੇ ਵਿੱਚ ਪਹਿਲਾਂ ਅਬੋਹਰ 'ਚ ਸੰਜੇ ਵਰਮਾ ਨੂੰ ਮਾਰਿਆ ਜਾਂਦਾ, ਜਿਹੜਾ ਕਿ ਕੁੜਤਾ ਪਜਾਮਾ ਕਿੰਗ ਵਜੋਂ ਜਾਣਿਆ ਜਾਂਦਾ ਸੀਗਾ, ਤੇ ਇੱਧਰ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚੱਲਦੀਆਂ ਆ। ਮਤਲਬ ਕਿ ਜੋ ਹਿੰਦੂ ਸਿੱਖ ਪਿਆਰ ਨਾਲ ਰਹਿੰਦੇ ਆ, ਉਸ ਨੂੰ ਦਰਾੜ ਨੂੰ ਵਧਾਉਣ ਵਾਸਤੇ, ਉਸ ਨੂੰ ਦਰਾੜ ਪਾਉਣ ਵਾਸਤੇ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਜਾਰੀ ਆ। ਸੋ ਜੇਕਰ ਆਪਾਂ ਗੱਲ ਕਰੀਏ ਕਪਿਲ ਸ਼ਰਮਾ ਦੇ ਇਸ ਕੈਫੇ ਦੀ, ਤਾਂ ਉਹਨੇ ਇਹ ਕੈਫੇ ਇੱਥੇ ਇੱਕ ਸਰੀ ਦੇ ਲੋਕਲ ਗੁਰਸਿੱਖ ਪਰਿਵਾਰ ਦੇ ਨਾਲ ਰਲ ਕੇ ਹਿੱਸੇਦਾਰੀ ਦੇ ਵਿੱਚ ਖੋਲ੍ਹਿਆ ਆ ਤੇ ਬੜੀ ਮਿਹਨਤ ਦੇ ਨਾਲ ਇਹ ਕੈਫੇ ਤਿਆਰ ਕੀਤਾ ਗਿਆ ਤੇ ਉਹਨੂੰ ਰਿਸਪੌਂਸ ਵੀ ਬਹੁਤ ਵਧੀਆ ਆਇਆ। ਪਹਿਲੇ ਹਫ਼ਤੇ ਜਦੋਂ ਇਹ ਖੁੱਲ੍ਹਿਆ ਤਾਂ ਲੋਕਾਂ ਦੀਆਂ ਲਾਈਨਾਂ ਲੱਗ ਗਈਆਂ ਉੱਥੇ ਜਾ ਕੇ ਕੌਫੀ ਪੀਣ ਨੂੰ। ਸੋ ਜਿਹੜੀ ਗੋਲੀ ਚਲਾਈ ਗਈ ਆ, ਇਹ ਇੱਕ ਕਲਡੀ ਸਿੱਖ ਬਣਦਾ ਉੱਥੇ, ਉਹਦੇ ਵੱਲੋਂ ਚਲਾਈ ਗਈ ਆ ਤੇ ਪਿਛਲੇ ਪਾਸੇ ਕਿਚਨ ਆ, ਕੰਧ ਹੈਗੀ, ਇਸ ਕਰਕੇ ਗੋਲੀਆਂ ਉੱਧਰ ਨਹੀਂ ਜਾ ਸਕੀਆਂ, ਕਿਉਂਕਿ ਜਿਹੜਾ ਸਟਾਫ ਸੀਗਾ ਉਹ ਜਾਂ ਮਾਲਕ ਸੀ, ਉਹ ਕੈਫੇ ਬੰਦ ਕਰਕੇ ਅੰਦਰ ਕਿਚਨ ਦੇ ਵਿੱਚ ਸਫਾਈ ਕਰ ਰਹੇ ਸੀਗੇ। ਤੇ ਇਹ ਜਿਹੜੀ ਜਗ੍ਹਾ ਆ, ਇਸ ਉਸ ਸ਼ਖਸ ਤੋਂ ਲੀਜ਼ ਦੇ ਉੱਤੇ ਲਈ ਆ ਜਿਸ 'ਤੇ ਪਹਿਲਾਂ ਵੀ ਕਈ ਵਾਰ ਗੋਲੀ ਚੱਲ ਚੁੱਕੀ ਆ। ਸੋ ਹਮੇਸ਼ਾ ਦੀ ਤਰ੍ਹਾਂ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ ਤਾਂ ਜ਼ਿੰਮੇਵਾਰੀ ਤੇ ਵੀਡੀਓ ਜਿਹੜੀ ਆ ਰਤੇਸ਼ ਲੱਖੀ ਪੱਤਰਕਾਰ ਉਹਨਾਂ ਵੱਲੋਂ ਪਾਈ ਜਾਂਦੀ ਆ ਤੇ ਉਹਨਾਂ ਵੱਲੋਂ ਵੀ ਇਸ ਵਾਰੀ ਇਹ ਗੱਲ ਕੀਤੀ ਗਈ ਆ ਜੀ। ਸੋ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਸਵੇਰੇ ਉੱਠੇ ਆ, ਭਾਰਤੀ ਮੀਡੀਆ ਤੇ ਜਾਣੇ ਪਛਾਣੇ ਜਿਹੜੇ ਭਾਰਤ ਪੱਖੀ ਹੈਂਡਲ ਆ, ਉਹ ਇਹਦੀ ਜ਼ਿੰਮੇਵਾਰੀ ਬੱਬਰ ਖਾਲਸਾ ਸਿਰ ਪਾ ਕੇ ਸਮੁੱਚੇ ਸਿੱਖਾਂ ਨੂੰ ਭੰਡਣ ਦਾ ਜਿਹੜਾ ਜ਼ੋਰ ਚਲਾ ਚੁੱਕੇ ਸੀਗੇ। ਤੇ ਬੱਬਰ ਖਾਲਸਾ ਦੇ ਹਰਜੀਤ ਸਿੰਘ ਲਾਡੀ ਸਿਰ ਇਹ ਗੱਲ ਕਹੀ ਜਾ ਰਹੀ ਆ ਕਿ ਉਹਨੇ ਜ਼ਿੰਮੇਵਾਰੀ ਲਈ ਆ, ਜਦੋਂ ਕਿ ਸਿੱਖਾਂ ਨੂੰ ਜਾਂ ਸਿੱਖ ਜਥੇਬੰਦੀਆਂ ਨੂੰ ਹਰਜੀਤ ਸਿੰਘ ਲਾਡੀ ਬਾਰੇ ਕੁਝ ਵੀ ਪਤਾ ਨਹੀਂ ਕਿ ਇਹ ਕੌਣ ਸ਼ਖਸ ਆ ਤੇ ਬੱਬਰ ਖਾਲਸਾ ਦੇ ਨਾਲ ਇਹਦੇ ਕੀ ਸਬੰਧ ਆ। ਇੱਥੋਂ ਤੱਕ ਜਿਹੜੇ ਬੱਬਰ ਖਾਲਸਾ ਦੇ ਨਾਲ ਜੁੜੇ ਰਹੇ ਲੋਕ ਆ, ਉਹਨਾਂ ਨੂੰ ਵੀ ਨਹੀਂ ਪਤਾ। ਇੱਥੋਂ ਤੱਕ ਇਹ ਵੀ ਦੱਸ ਦਈਏ ਕਿ ਬੱਬਰ ਖਾਲਸਾ ਜਿੱਥੇ ਭਾਰਤ ਵਿੱਚ ਇੱਕ ਪਾਬੰਦੀਸ਼ੁਦਾ ਜਥੇਬੰਦੀ ਆ, ਉੱਥੇ Canada ਸਰਕਾਰ ਨੇ ਵੀ ਬੱਬਰ ਖਾਲਸਾ ਦੇ ਉੱਤੇ ਪਾਬੰਦੀ ਲਾਈ ਹੋਈ ਆ। ਸੋ ਬੱਬਰ ਖਾਲਸਾ ਨਾਲ ਜੁੜੇ ਹੋਏ ਜਿਹੜੇ ਪੁਰਾਣੇ ਲੋਕ ਨੇ, ਉਹਨਾਂ ਵਿੱਚੋਂ ਕੁਝ ਜਿਹੜੇ ਆ ਉਹਨਾਂ ਦਾ ਪਤਾ ਨਹੀਂ ਕਿੱਥੇ ਆ, ਕਿ ਵਧਾਵਾ ਸਿੰਘ ਬੱਬਰ ਵਰਗੇ, ਤੇ ਦੂਜੇ ਜਿਹੜੇ ਨੇ ਉਹ ਜੇਲ੍ਹਾਂ ਵਿੱਚ, ਭਾਰਤੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ। ਸੋ ਉਹਨਾਂ ਵੱਲੋਂ ਕੋਈ ਸਪਸ਼ਟੀਕਰਨ ਆਵੇ, ਇਹਨੂੰ ਹਜੇ ਸਮਾਂ ਲੱਗੂਗਾ, ਪਰ ਬੱਬਰ ਖਾਲਸਾ ਦਾ ਨਾਂ ਵਰਤ ਕੇ ਕਾਰਵਾਈਆਂ ਕੀਤੀਆਂ ਜਾ ਰਹੀਆਂ, ਜਦੋਂ ਕਿ ਹਰਜੀਤ ਸਿੰਘ ਲਾਡੀ ਨੂੰ ਕੋਈ ਵੀ ਇਸ ਵੇਲੇ ਜਾਣਦਾ ਨਹੀਂ ਬਹੁਤਾ ਕਿ ਇਹ ਬੱਬਰ ਖਾਲਸਾ ਦੇ ਨਾਲ ਇਹਦੇ ਕੀ ਸੰਬੰਧ ਆ। ਸੋ ਇਹੀ ਗੱਲ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ, ਭਾਰਤੀ ਮੀਡੀਏ ਵੱਲੋਂ ਸਵੇਰੇ ਉੱਠਦੇ ਸਾਰ ਬਿਨਾਂ ਕੋਈ ਜਾਂਚ ਕੀਤਿਆਂ ਸਿੱਖਾਂ ਦੇ ਸਿਰ ਇਹ ਭਾਂਡਾ ਭੰਨ ਦਿੱਤਾ ਗਿਆ ਆ, ਉਹ ਤੋਂ ਪਤਾ ਲੱਗਦਾ ਆ ਵੀ ਇਹਦਾ ਪਿੱਛੇ ਹੱਥ ਕਿਹਦਾ ਆ ਤੇ ਇੱਕ ਉਸੇ ਸਕੀਮ ਦਾ ਹਿੱਸਾ ਆ ਜਿਹੜੀ ਪਿਛਲੇ ਲਗਾਤਾਰ 3-4 ਸਾਲ ਤੋਂ ਕੰਮ ਕਰ ਰਹੀ ਆ, ਜਿਹਦਾ ਮੁੱਖ ਮਕਸਦ Canada ਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨਾ ਆ, ਜਿਹੜੀ ਸਿੱਖਾਂ ਤੇ ਹਿੰਦੂਆਂ ਦੀ ਇੱਥੇ ਆਪਸ ਵਿੱਚ ਭਾਈਚਾਰਕ ਸਾਂਝ ਆ ਉਹਨੂੰ ਤੋੜਨਾ ਆ, ਉਹਦੇ ਵਿੱਚ ਦਰਾੜ ਪਾਉਣਾ ਆ। ਸੋ ਕੁੱਲ ਮਿਲਾ ਕੇ ਗੱਲ ਉੱਧਰ ਨੂੰ ਜਾ ਰਹੀ ਆ। ਇਹ ਖਬਰਾਂ ਵੀ ਉਹੀ ਪਲਾਂਟ ਕਰਵਾ ਕੇ ਲਵਾ ਰਹੇ ਆ ਜਿਹੜੇ ਪਿੱਛੋਂ ਗੋਲੀ ਚਲਾਉਣ ਦੇ ਮਗਰ ਆ। ਸੋ ਆਮ ਲੋਕਾਂ ਨੂੰ ਇਹ ਗੇਮ ਸਮਝਣੀ ਪਊਗੀ। ਸੋ ਜਦੋਂ ਆਪਾਂ ਗੱਲ ਇਹ ਕਰ ਰਹੇ ਹਾਂ, ਨਾਲ ਦੀ ਨਾਲ ਆਪਾਂ ਨੂੰ ਇਹ ਵੀ ਗੱਲ ਕਰਨੀ ਪਊਗੀ ਕਿ ਕਪਿਲ ਸ਼ਰਮਾ ਕੌਣ ਆ। ਕਪਿਲ ਸ਼ਰਮਾ ਦੀ ਸ਼ਖਸੀਅਤ ਨੂੰ ਸਮਝਣਾ ਪਊਗਾ। ਕਪਿਲ ਸ਼ਰਮਾ Punjab ਦਾ ਇੱਕ ਹਿੰਦੂ ਨੌਜਵਾਨ ਆ ਜਿਹੜਾ ਹਮੇਸ਼ਾ Punjab, Punjabi ਅਤੇ ਪੰਜਾਬੀਅਤ ਦੀ ਗੱਲ ਕਰਦਾ, ਪੰਜਾਬੀਅਤ ਦਾ ਝੰਡਾ ਬਰਦਾਰ ਆ। ਸਿੱਖਾਂ ਦਾ, ਸਿੱਖ ਗੁਰੂ ਸਾਹਿਬਾਨ ਦਾ, ਸਿੱਖ ਧਾਰਮਿਕ ਸਥਾਨਾਂ ਦਾ ਉਹ ਅਥਾਹ ਸਤਿਕਾਰ ਕਰਦਾ ਆ। ਆਪਣੀ ਸਟੇਜ ਤੋਂ ਸਿੱਖ ਸ਼ਖਸੀਅਤਾਂ ਨੂੰ ਹਮੇਸ਼ਾ ਉਹ ਉੱਪਰ ਚੁੱਕਦਾ ਰਿਹਾ ਆ। ਸੋ ਸਿੱਖਾਂ ਦੇ ਨਾਂ ਦੇ ਉੱਤੇ ਇਹ ਹਿੰਸਾ ਦਿਖਾ ਕੇ ਸਿੱਖਾਂ ਦੇ ਖਿਲਾਫ Punjab, ਭਾਰਤ ਅਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਸ ਹਿੰਸਾ ਨੂੰ ਵਰਤਣ ਦਾ ਯਤਨ ਜਿਹੜਾ ਕੀਤਾ ਜਾ ਰਿਹਾ ਆ। ਜਿਹੜਾ ਭਾਰਤੀ ਕੇਂਦਰੀ ਤੰਤਰ ਆ ਤੇ ਸੱਜੇ ਪੱਖੀ ਲੋਕ ਆ, ਉਹ ਜਿਹੜੀ ਸੌਫਟ ਪਾਵਰ ਆ ਜਿਹੜੀ ਕਪਿਲ ਸ਼ਰਮਾ ਵਰਗੇ ਲੋਕ ਬਣਾ ਰਹੇ ਆ Punjabi ਦੀ, Punjabi ਮਾਂ ਬੋਲੀ ਦੀ, ਉਹਨੂੰ ਖੋਰਾ ਲਾਉਣਾ ਚਾਹੁੰਦੇ ਆ, ਕਿਉਂਕਿ ਕਪਿਲ ਸ਼ਰਮਾ ਵਰਗੀ ਜਿਹੜੀ ਸੌਫਟ ਪਾਵਰ ਆ ਉਹ ਤੋਂ ਕਾਫੀ ਤਕਲੀਫ ਆ। ਆਰੀਆ ਸਮਾਜੀਆਂ ਦੇ ਸੰਘੀਆਂ ਵੱਲੋਂ ਪਿਛਲੀ ਇੱਕ ਸਦੀ ਤੋਂ, 100 ਸਾਲ ਤੋਂ ਜ਼ੋਰ ਲਾਇਆ ਜਾ ਰਿਹਾ ਕਿ Punjab ਦੇ ਵਿੱਚ Punjabi ਬੋਲੀ, ਗੁਰਮੁਖੀ ਲਿਪੀ ਜਿਹੜੀ ਆ, ਉਹਦੇ ਪ੍ਰਤੀ ਹਰ ਤਰ੍ਹਾਂ ਦੀ ਨਫ਼ਰਤ ਫੈਲਾਈ ਜਾਵੇ ਤੇ ਉਦੋਂ ਕੋਈ ਹਿੰਦੂਆਂ ਦਾ ਮੁੰਡਾ ਉੱਠ ਕੇ Punjabi, Punjab ਅਤੇ ਪੰਜਾਬੀਅਤ ਦੀ ਗੱਲ ਕਰੇ ਕਪਿਲ ਸ਼ਰਮਾ ਵਰਗਾ, ਤਾਂ ਇਹਨਾਂ ਨੂੰ ਬਹੁਤ ਚੁੱਭਦਾ ਆ, ਕਿਉਂਕਿ ਉਸਨੇ ਹਮੇਸ਼ਾ ਹੀ ਆਪਣੀ ਮਾਂ ਬੋਲੀ ਦਾ ਸਤਿਕਾਰ ਵਧਾਉਣ ਦੀ ਗੱਲ ਆਪਣੀ ਸਟੇਜ ਤੋਂ ਕੀਤੀ ਆ। ਉਸਨੇ ਗੁਰੂ ਸਾਹਿਬਾਨ ਦੀ ਵਿਰਾਸਤ, ਦਰਬਾਰ ਸਾਹਿਬ ਅਤੇ ਸਿੱਖ ਵਿਰਾਸਤ ਪ੍ਰਤੀ ਆਪਣੇ ਸਤਿਕਾਰ ਨੂੰ ਕਦੀ ਵੀ ਲੁਕੋਇਆ ਨਹੀਂ, ਖੁੱਲ੍ਹ ਕੇ ਵਰਣਨ ਕਰਦਾ ਆ। ਇਸੇ ਗੱਲ ਕਰਕੇ ਸਮੁੱਚਾ Punjab, ਸਮੁੱਚੇ Punjabi ਸਿੱਖ ਭਾਈਚਾਰਾ ਕਪਿਲ ਸ਼ਰਮਾ ਦੇ ਉੱਤੇ ਮਾਣ ਕਰਦਾ ਆ, ਕਿਉਂਕਿ ਕਪਿਲ ਸ਼ਰਮਾ Punjab ਦੀ ਸਾਂਝੀ ਵਿਰਾਸਤ ਦਾ ਇੱਕ ਵੱਡਾ ਚਿਹਰਾ ਆ। ਹੁਣ ਕਪਿਲ ਸ਼ਰਮਾ ਦੀ ਇੱਕ ਸਮੱਸਿਆ ਇਹ ਆ ਕਿ ਉਹ ਖੜਦਾ ਬਹੁਤ ਆ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ, ਪੰਜਾਬੀਆਂ ਦੇ ਨਾਲ। ਚਾਹੇ ਉਹ ਕਿਸਾਨ ਮੋਰਚੇ ਦਾ ਸੀਗੀ ਗੱਲ, ਖੁੱਲ੍ਹ ਕੇ ਖੜਿਆ। ਉਦੋਂ ਬਾਅਦ Punjab ਦੇ ਵਿੱਚ ਧੱਕੇਸ਼ਾਹੀ ਦੀ ਗੱਲ ਹੋਈ, ਉਹ ਖੁੱਲ੍ਹ ਕੇ ਬੋਲਿਆ। ਉਦੋਂ ਬਾਅਦ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹ ਖੁੱਲ੍ਹ ਕੇ ਸਟੇਜਾਂ ਦੇ ਉੱਤੇ ਇਹ ਗੱਲ ਜਿਹੜੀ ਆ ਕਰਦਾ ਰਿਹਾ। ਇਸੇ ਕਰਕੇ ਉਹਨੂੰ ਨਿਸ਼ਾਨਾ ਬਣਾਇਆ ਗਿਆ ਪ੍ਰਤੀਤ ਹੋ ਰਿਹਾ ਆ। ਸੋ ਹਾਲਾਤ ਇਹ ਬਣ ਗਏ ਆ ਕਿ ਕੋਈ ਵੀ ਬੰਦਾ ਜਿਹਦਾ ਕੋਈ ਪਿਛੋਕੜ ਨਹੀਂ ਪਤਾ, ਉਹ ਕੋਈ ਜ਼ਿੰਮੇਵਾਰੀ ਲੈ ਲੈਂਦਾ ਹੈ ਵੀ ਮੈਂ ਫਲਾਣਾ ਬੰਦਾ ਆ ਜੀ ਤੇ ਮੈਂ ਫਲਾਣੀ ਜਥੇਬੰਦੀ ਨਾਲ ਜੁੜਿਆ ਹੋਇਆ ਆ। ਉਹਦੇ ਬਾਰੇ ਕੋਈ ਜਾਣਦਾ ਨਹੀਂ ਹੁੰਦਾ, ਇਹ ਵੀ ਨਹੀਂ ਪਤਾ ਹੁੰਦਾ ਵੀ ਕਿ ਨਾਂ ਅਸਲੀ ਆ ਜਾਂ ਨਕਲੀ ਆ ਜਾਂ ਕੋਲੋਂ ਬਣਾਇਆ ਗਿਆ ਆ। ਸੋ ਇਹੋ ਜਿਹਾ ਬੰਦਾ ਕੋਈ ਵੀ ਛੋਟੀ ਮੋਟੀ ਜਾਂ ਵੱਡੀ ਹਿੰਸਕ ਘਟਨਾ ਕਰਕੇ ਪੂਰੇ ਸਿੱਖਾਂ ਦਾ ਨਾਂ ਦੁਨੀਆ ਦੇ ਵਿੱਚ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਆ ਤੇ ਫਿਰ ਭਾਰਤੀ ਮੀਡੀਆ, ਭਾਰਤੀ ਏਜੰਸੀਆਂ ਉਸ ਵਰਤਾਂਤ ਨੂੰ ਸਿੱਖ ਵਿਰੋਧੀ ਜਿਹੜਾ ਬਣਾਉਣ ਵੱਲ ਧੱਕ ਦਿੰਦੇ ਆ। ਚੰਗੀ ਗੱਲ ਇਹ ਹੋਈ ਹੈ ਕਿ ਸਿੱਖ ਜਥੇਬੰਦੀਆਂ ਨੇ ਤੁਰੰਤ ਇਹਦਾ ਨੋਟਿਸ ਲਿਆ ਆ ਤੇ ਇਸ ਸੰਬੰਧੀ ਬਿਆਨ ਜਾਰੀ ਕੀਤੇ ਆ। ਸਿੱਖਸ ਫਾਰ ਜਸਟਿਸ ਦੇ ਗੁਰਪਤਵੰਤ ਸਿੰਘ ਪੰਨੂ ਨੇ ਬਿਆਨ ਜਾਰੀ ਕਰਦਿਆਂ ਕਿਹਾ ਕਿ ਇਹ ਸਿੱਖ ਜਥੇਬੰਦੀਆਂ ਨੂੰ ਬਦਨਾਮ ਕਰਨ ਵਾਲੀ ਚਾਲ ਆ, ਜਿਹੜੀ ਖਾਲਿਸਤਾਨ ਦੀ ਇੱਕ ਸ਼ਾਂਤੀਪੂਰਵਕ ਮੁਹਿੰਮ ਚੱਲ ਰਹੀ ਆ, ਲਹਿਰ ਚੱਲ ਰਹੀ ਆ, ਉਹਨੂੰ ਬਦਨਾਮ ਕਰਨ ਦੀ ਜਿਹੜੀ ਇਹ ਚਾਲ ਆ। ਉਹ ਕਹਿੰਦੇ ਵੀ ਸਿੱਖਸ ਫਾਰ ਜਸਟਿਸ ਲੰਮੇ ਸਮੇਂ ਤੋਂ ਇਹ ਕਹਿੰਦਾ ਆ ਰਿਹਾ ਕਿ ਭਾਰਤੀ ਮੀਡੀਆ, ਭਾਰਤ ਸਰਕਾਰ ਜਿਹੜੇ ਆ ਉਹ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ, ਡਿਸਇਨਫੋਰਮੇਸ਼ਨ ਫੈਲਾਉਂਦੇ ਆ, ਤਾਂ ਕਿ ਜਿਹੜੀ ਸਿੱਖਾਂ ਦੀ ਦੇਸ਼ ਵਿਦੇਸ਼ ਵਿੱਚ ਇੱਕ ਸ਼ਾਂਤੀਪੂਰਵਕ ਖਾਲਿਸਤਾਨ ਰੈਫਰੈਂਡਮ ਦੀ ਲਹਿਰ ਚੱਲ ਰਹੀ ਆ, ਉਹਨੂੰ ਬਦਨਾਮ ਕੀਤਾ ਜਾ ਸਕੇ, ਉਹਨੂੰ ਹਿੰਸਕ ਸਿੱਧ ਕੀਤਾ ਜਾ ਸਕੇ, ਜਦੋਂ ਕਿ ਇਸ ਜਥੇਬੰਦੀ ਦਾ, ਇਸ ਲਹਿਰ ਦਾ ਕੋਈ ਵੀ ਸੰਬੰਧ ਕਿਸੇ ਵੀ ਤਰ੍ਹਾਂ ਦੀ ਹਿੰਸਾ ਦੇ ਨਾਲ ਨਹੀਂ ਆ। ਉਹ ਕਹਿੰਦੇ ਜਾਣ ਬੁੱਝ ਕੇ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਫਿਰ ਭਾਰਤੀ ਮੀਡੀਆ ਵੱਲੋਂ ਭੰਡੀ ਪ੍ਰਚਾਰ ਕੀਤਾ ਜਾਂਦਾ ਤਾਂ ਕਿ ਕਿਸੇ ਤਰੀਕੇ ਸਿੱਖਾਂ ਨੂੰ ਬਦਨਾਮ ਕੀਤਾ ਜਾ ਸਕੇ। ਸੋ ਉਹਨਾਂ ਨੇ ਖੁੱਲ੍ਹ ਕੇ ਇਸ ਗੱਲ ਦੀ ਨਿਖੇਧੀ ਕੀਤੀ ਆ।
ਇਸੇ ਤਰੀਕੇ Canada ਦੀ ਇੱਕ ਸਿੱਖਾਂ ਦੀ ਅਹਿਮ ਸੰਸਥਾ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਪ੍ਰਧਾਨ ਡੈਨਿਸ਼ ਸਿੰਘ ਨੇ ਵੀ ਇਹ ਕਿਹਾ ਕਿ ਇਹ ਜਿਹੜਾ ਸਾਰਾ ਵਰਤਾਰਾ ਆ ਪਿਛਲੇ ਕੁਝ ਸਾਲਾਂ ਤੋਂ ਚਾਲੂ ਹੋਇਆ, ਇਹਦੀਆਂ ਜੜ੍ਹਾਂ ਸਿੱਧੇ ਤੌਰ ਤੇ ਭਾਰਤੀ ਗੈਂਗ ਨੈਟਵਰਕ ਅਤੇ ਭਾਰਤੀ ਏਜੰਸੀਆਂ ਦੇ ਨਾਲ, ਭਾਰਤ ਸਰਕਾਰ ਦੇ ਨਾਲ ਜੁੜੀਆਂ ਹੋਈਆਂ ਆ। Canada ਦੀ ਸਰਕਾਰ, ਇੱਥੋਂ ਦੀ RCMP, ਇੱਥੋਂ ਤੱਕ ਕਿ ਫੋਰਨ ਇੰਟਰਫੀਰੈਂਸ ਸੰਬੰਧੀ ਜਿਹੜਾ ਕਮਿਸ਼ਨ ਬਣਾਇਆ, ਉਹਦੇ ਵਿੱਚ ਇਹ ਗੱਲਾਂ ਕਲੀਅਰਲੀ ਕਹੀਆਂ ਜਾ ਚੁੱਕੀਆਂ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਗੈਂਗ, ਜਿਹਨਾਂ ਨੂੰ ਪਿੱਛੋਂ ਭਾਰਤ ਸਰਕਾਰ ਦੀ ਸਰਪ੍ਰਸਤੀ ਆ, ਉਹ Canada ਦੇ ਵਿੱਚ ਸਿੱਖਾਂ ਨੂੰ, ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੇ ਆ। ਤੇ ਮਕਸਦ ਕੁੱਲ ਮਿਲਾ ਕੇ ਇਹੀ ਆ ਕਿ ਕਿਸੇ ਤਰੀਕੇ Canada ਦੇ ਵਿੱਚ ਅਫਰਾ ਤਫਰੀ ਫੈਲਾਉਣੀ ਆ ਅਤੇ Canada ਵਿੱਚ ਰਹਿੰਦੇ ਸਿੱਖਾਂ ਦਾ ਅਕਸ ਜਿਹੜਾ ਉਹ ਖਰਾਬ ਕਰਨਾ। ਪਿਛਲੇ ਸਵਾ ਸਾਲ ਦੇ ਕਰੀਬ ਸਿੱਖ Canada ਦੇ ਵਿੱਚ ਰਹਿ ਰਹੇ ਆ। Canada ਕੋਈ ਬਹੁਤਾ ਪੁਰਾਣਾ ਮੁਲਕ ਨਹੀਂ, Canada ਨੂੰ ਬਿਲਡ ਕਰਨ ਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ। ਚਾਹੇ ਸ਼ਹਿਰ ਵਸ ਰਹੇ ਸੀਗੇ, ਚਾਹੇ ਰੇਲ ਗੱਡੀ ਦੀਆਂ ਲਾਈਨਾਂ ਪੈ ਰਹੀਆਂ ਸੀ, ਚਾਹੇ ਜੰਗਲ ਵੱਢੇ ਜਾ ਰਹੇ ਸੀਗੇ, ਸਿੱਖ ਹਰ ਥਾਂ ਦੇਖੇ ਜਾਂਦੇ ਆ। ਇਹਨਾਂ ਨੇ ਬਰਾਬਰ ਯੋਗਦਾਨ ਪਾਇਆ। ਪਰ ਗੱਲ ਕੀ ਆ ਵੀ ਇਹ ਜਿਹੜਾ ਤਰੱਕੀ ਕੀਤੀ ਆ, ਇਹ ਜਿਹੜੀ ਮਿਹਨਤ ਦੇ ਨਾਲ ਨਾਂ ਕਮਾਇਆ, ਇਹ ਭਾਰਤੀ ਏਜੰਸੀਆਂ ਨੂੰ ਬੜਾ ਚੁੱਭਦਾ ਆ ਤੇ ਉਹ ਇਹਨੂੰ ਬਦਨਾਮ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾ ਰਹੀਆਂ ਆ, ਜਿਹਦੇ ਵਿੱਚ ਇਹ ਸਾਡੇ ਕੁਝ ਕੁਹਾੜੇ ਦੇ ਦਸਤੇ ਵੀ ਇਸਤੇਮਾਲ ਕੀਤੇ ਜਾ ਰਹੇ ਆ। ਸੋ ਜਿਹੜਾ ਇਹ ਗੁੰਮਰਾਹਕੁੰਨ ਮੁਹਿੰਮ, ਪ੍ਰੋਪੇਗੈਂਡਾ ਚਲਾਇਆ ਜਾ ਰਿਹਾ, ਇਹਦੇ ਬਾਰੇ WSO ਦੇ ਬਲਪ੍ਰੀਤ ਸਿੰਘ ਨੇ ਵੀ ਇਹੀ ਗੱਲ ਕਹੀ ਆ ਕਿ ਕਪਿਲ ਸ਼ਰਮਾ ਕੈਫੇ ਦੇ ਉੱਤੇ ਜਿਹੜੀ ਸ਼ੂਟਿੰਗ ਹੋਈ ਆ, ਇੱਕ ਤਰੀਕੇ ਦੇ ਨਾਲ ਸਿੱਖ ਜਿਹੜੀ ਆਜ਼ਾਦੀ ਦੀ ਲਹਿਰ ਆ ਖਾਲਿਸਤਾਨ ਦੀ, ਉਹਨੂੰ ਹਿੰਸਾ ਦੇ ਖਾਤੇ ਪਾਉਣ ਵਾਲੀ ਕਾਰਵਾਈ ਆ ਤੇ ਇਹ ਜਾਣਬੁੱਝ ਕੇ ਅਟੈਂਪਟ ਇੱਦਾਂ ਕੀਤੀ ਗਈ ਆ ਤਾਂ ਕਿ ਸਿੱਖਾਂ ਦਾ, ਖਾਸ ਕਰਕੇ ਉਹਨਾਂ ਖਾਲਿਸਤਾਨੀਆਂ ਦਾ ਅਕਸ ਖਰਾਬ ਹੋ ਸਕੇ ਜਿਹੜੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ। ਸੋ WSO, world Sikh organisation ਅਤੇ ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਆ, ਉਹ ਵਾਰ-ਵਾਰ Canada ਸਰਕਾਰ ਤੱਕ ਅਪੀਲ ਕਰ ਚੁੱਕੀਆਂ ਕਿ ਭਾਰਤ ਸਰਕਾਰ ਨੂੰ ਇਸ ਮਾਮਲੇ ਵਿੱਚ ਜਵਾਬਦੇਹ ਬਣਾਇਆ ਜਾਵੇ। Canada ਦੇ ਵਿੱਚ ਜਿਹੜਾ ਸਾਰਾ ਕੁਝ ਹੋ ਰਿਹਾ ਆ, ਇਹਦੇ ਪਿੱਛੇ ਭਾਰਤੀ ਏਜੰਸੀਆਂ ਆ, ਫੋਰਨ ਇੰਟਰਫੀਰੈਂਸ ਆ, ਟਰਾਂਸਨੈਸ਼ਨਲ ਰਿਪਰੈਸ਼ਨ ਆ। ਬਕਾਇਦਾ RCMP, ਬਕਾਇਦਾ ਫੋਰਨ ਇੰਟਰਫੀਰੈਂਸ ਦੀ ਰਿਪੋਰਟ ਇਹਦਾ ਜ਼ਿਕਰ ਕਰ ਚੁੱਕੀਆਂ ਆ। ਸੋ ਕੈਨੇਡੀਅਨ ਜਿਹੜੇ ਸਿਆਸਤਦਾਨ ਨੇ, ਕੈਨੇਡੀਅਨ ਏਜੰਸੀਆਂ ਆ, ਇਹਨਾਂ ਨੂੰ ਤਕੜੇ ਕਦਮਾਂ ਦੇ ਨਾਲ ਸਖਤ ਹੋ ਕੇ ਇਹਦੇ ਨਾਲ ਸਿੱਝਣਾ ਪੈਣਾ ਆ। ਜਿਵੇਂ ਕਿ ਮੰਗ ਕੀਤੀ ਜਾ ਚੁੱਕੀ ਆ ਸਰੀ ਦੀ ਮੇਅਰ ਵੱਲੋਂ, ਬਰੈਂਪਟਨ ਦੇ ਮੇਅਰ ਵੱਲੋਂ, BC ਦੇ ਮੁੱਖ ਮੰਤਰੀ ਵੱਲੋਂ ਕਿ ਜਿਹੜੀਆਂ ਭਾਰਤੀ ਗੈਂਗਾਂ ਆ, ਇਹਨਾਂ ਨੂੰ ਅੱਤਵਾਦੀ ਜਥੇਬੰਦੀਆਂ ਐਲਾਨਿਆ ਜਾਵੇ ਅਤੇ ਫਿਰ ਉਹਨਾਂ ਧਾਰਾਵਾਂ ਦੇ ਅਧੀਨ ਇਹਨਾਂ ਨੂੰ ਚਾਰਜ ਕਰਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਆਮ ਕਾਨੂੰਨ ਦੇ ਥੱਲੇ ਇਹ ਬਹੁਤੇ ਕਾਬੂ ਨਹੀਂ ਆਉਂਦੇ। ਸੋ Canada ਤੇ Punjab ਦੀਆਂ ਹੋਰ ਸਿੱਖ ਜਥੇਬੰਦੀਆਂ ਨੂੰ ਵੀ ਇਹਦੇ ਬਾਰੇ ਖੁੱਲ੍ਹ ਕੇ ਬੋਲਣਾ ਚਾਹੀਦਾ ਆ। ਖੁਦ ਬੱਬਰ ਖਾਲਸਾ ਦੇ ਜਿਹੜੇ ਆਗੂ ਬਚੇ ਹੋਏ ਆ, ਉਹਨਾਂ ਨੂੰ ਵੀ ਬੋਲਣਾ ਚਾਹੀਦਾ, ਕਿਉਂਕਿ ਉਹਨਾਂ ਦੀ ਜਥੇਬੰਦੀ ਦਾ ਨਾਂ ਇੱਕ ਤਰੀਕੇ ਨਾਲ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ। ਬਾਕੀ Canada ਸਰਕਾਰ ਦੇ ਉੱਤੇ ਤੇ ਪੁਲਿਸ ਤੇ ਵੀ ਦਬਾਅ ਵਧਾਉਣਾ ਪਊਗਾ। ਇਹ ਕੋਈ ਲੋਕਲ ਗੈਂਗਸਟਰ ਨਹੀਂ ਹੈਗੇ, ਇਹ ਵਾਰਦਾਤ ਕਰਕੇ ਗੱਡੀਆਂ ਵੀ ਨਹੀਂ ਲਾਹੁੰਦੇ, ਫਿਰ ਫੜੇ ਕਿਉਂ ਨਹੀਂ ਜਾ ਰਹੇ? ਇਹ ਟਰਾਂਸਨੈਸ਼ਨਲ ਰਿਪਰੈਸ਼ਨ, ਇਹ ਫੋਰਨ ਇੰਟਰਫੇਰੈਂਸ ਜਿਹੜੀ ਆ ਕਾਬੂ ਕਿਉਂ ਨਹੀਂ ਹੋ ਰਹੀ?
Canada ਸਰਕਾਰ ਦੀ ਢਿੱਲ ਮੱਠ, ਖਾਸ ਕਰਕੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਭਾਰਤ ਨੂੰ ਖੁੱਲ੍ਹ ਦਿੱਤੀ ਆ, ਉਹਦੇ ਵੱਲ ਦੋਸਤੀ ਦਾ ਹੱਥ ਵਧਾਇਆ, ਉਹਦੀ ਆੜ ਦੇ ਵਿੱਚ ਕਾਰਵਾਈਆਂ ਮੁੜ ਕੇ ਫਿਰ ਸ਼ੁਰੂ ਹੋ ਗਈਆਂ ਆ ਤੇ ਇਹਦੇ ਸਿੱਟੇ, Canada ਸਰਕਾਰ ਦੀ ਢਿੱਲ ਮੱਠ ਦੇ ਸਿੱਟੇ ਜਿਹੜੇ ਆ Canada ਦੇ ਆਮ ਲੋਕਾਂ ਨੂੰ, ਖਾਸ ਕਰਕੇ ਸਿੱਖਾਂ ਨੂੰ ਭੁਗਤਣੇ ਪੈ ਰਹੇ ਆ ਤੇ ਨਾਲ ਹੀ ਇਹਦੇ ਵਿੱਚ ਹਿੰਦੂ ਭਾਈਚਾਰਾ ਵੀ ਰਗੜਿਆ ਜਾ ਰਿਹਾ ਆ। ਉਹਨਾਂ ਦੇ ਉੱਤੇ ਵੀ ਬਰਾਬਰ ਗੋਲੀਆਂ ਚੱਲ ਰਹੀਆਂ ਆ, ਚਾਹੇ ਉਹ ਸਤੀਸ਼ ਸ਼ਰਮਾ ਉਹਨਾਂ ਦੇ ਬਿਜ਼ਨਸ ਹੋਣ ਤੇ ਚਾਹੇ ਕਪਿਲ ਸ਼ਰਮਾ ਉਹਨਾਂ ਦੇ ਬਿਜ਼ਨਸ ਹੋਣ। ਸੋ Canada ਦੀ ਜਿਹੜੀ ਮਾਰਕ ਕਾਰਨੇ ਸਰਕਾਰ ਆ ਤੇ ਲਿਬਰਲ ਪਾਰਟੀ ਨੂੰ ਨੀਂਦ ਚੋਂ ਜਾਗਣਾ ਪਊਗਾ ਅਤੇ ਬਹੁਤ ਦੇਰ ਹੋ ਜਾਣ ਤੋਂ ਪਹਿਲਾਂ ਪਹਿਲਾਂ ਕੁਝ ਕਰਨਾ ਪਊਗਾ। ਲੋਕਾਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਐਮਪੀਜ਼ ਦੇ ਉੱਤੇ ਇਸ ਸੰਬੰਧੀ ਪ੍ਰੈਸ਼ਰ ਬਣਾਉਣ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਮਲੇਸ਼ੀਆ ਦੀ। ਮਲੇਸ਼ੀਆ ਦੇ ਵਿੱਚ ਇੱਕ ਬਹੁਤ ਹੀ ਵੱਡਾ ਹਿੰਦੂ ਮੰਦਿਰ ਆ, ਜਿਹਨੂੰ ਕਿ ਮਹਾਮਰੀਅੰਮਾ ਮੰਦਿਰ ਕਹਿੰਦੇ ਆ। ਇਹ ਭਾਰਤੀ ਮੰਦਿਰਾਂ ਦੀ ਤਰਜ਼ ਦੇ ਉੱਤੇ ਬਣਾਇਆ ਇੱਕ ਬਹੁਤ ਹੀ ਆਲੀਸ਼ਾਨ ਧਾਰਮਿਕ ਸਥਾਨ ਹੈ, ਜਿਹਦੀ ਬਹੁਤ ਮਾਨਤਾ ਹੈ, ਕਿਉਂਕਿ ਮਲੇਸ਼ੀਆ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਹਿੰਦੂ ਭਾਈਚਾਰੇ ਦੇ ਲੋਕ ਰਹਿੰਦੇ ਆ। ਸੋ ਸਪਾਂਗ ਸਥਿਤ ਇਸ ਮੰਦਿਰ ਦੇ ਵਿੱਚ ਇੱਕ ਭਾਰਤੀ ਮੂਲ ਦੇ ਪੁਜਾਰੀ ਵੱਲੋਂ ਇੱਕ ਭਾਰਤੀ ਮੂਲ ਦੀ ਜਿਹੜੀ ਮਲੇਸ਼ੀਅਨ ਮਾਡਲ ਆ, ਉਹਦੇ ਨਾਲ ਛੇੜਖਾਨੀ ਕਰਨ ਦੀ ਗੱਲ ਬਾਹਰ ਆਈ ਆ। ਇਸ ਸੰਬੰਧੀ ਇਸ ਲੜਕੀ ਨੇ ਬਕਾਇਦਾ ਪੁਲਿਸ ਦੇ ਪਾਸ ਜਾ ਕੇ ਜਿਹੜੀ ਸ਼ਿਕਾਇਤ ਕੀਤੀ ਆ। ਮਿਸ ਗ੍ਰੈਂਡ ਮਲੇਸ਼ੀਆ 2021 ਰਹੀ ਇਹ ਜਿਹੜੀ ਲੜਕੀ ਆ ਲਿਸ਼ਾਲਿਨੀ ਕਨਾਰਨ, ਉਹਨੇ ਇਹ ਦੋਸ਼ ਲਾਏ ਆ ਕਿ ਉਹ ਕਹਿੰਦੀ ਮੈਂ ਧਰਮ ਨੂੰ ਬਹੁਤਾ ਨਹੀਂ ਸੀ ਮੰਨਦੀ, ਪਰ ਮੇਰੀ ਮਾਤਾ ਨੇ ਮੈਨੂੰ ਮੰਦਰ ਲਿਜਾਣਾ ਸ਼ੁਰੂ ਕੀਤਾ, ਮੈਨੂੰ ਉੱਥੇ ਜਾ ਕੇ ਬਹੁਤ ਸ਼ਾਂਤੀ ਮਿਲਦੀ ਰਹੀ ਹੈ ਤੇ ਬਾਅਦ ਵਿੱਚ ਮੈਂ ਇਕੱਲੀ ਨੇ ਵੀ ਉੱਥੇ ਜਾਣਾ ਸ਼ੁਰੂ ਕਰ ਦਿੱਤਾ ਜਦੋਂ ਮੇਰੀ ਮਾਤਾ ਇੰਡੀਆ ਗਈ ਹੋਈ ਸੀ। ਉਹ ਕਹਿੰਦੀ ਮੈਨੂੰ ਉੱਥੇ ਜਾਣਾ ਬਹੁਤ ਚੰਗਾ ਲੱਗਦਾ ਸੀਗਾ, ਪਰ ਹੋਇਆ ਇਹ ਕਿ ਮੈਂ ਇਕੱਲੀ ਮੰਦਰ ਗਈ, ਉੱਥੋਂ ਦਾ ਜਿਹੜਾ ਭਾਰਤੀ ਮੂਲ ਦਾ ਪੁਜਾਰੀ ਸੀ ਉਹ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਸ਼ਾਂਤੀ ਦੇਣ ਵਾਸਤੇ ਇੱਕ ਪਵਿੱਤਰ ਜਲ ਲਿਆਂਦਾ ਆ, ਮੈਂ ਤੈਨੂੰ ਉਹ ਦੇਣਾ ਆ, ਤੂੰ ਅੰਦਰ ਆ ਜਾ। ਉਸ ਤੋਂ ਬਾਅਦ ਕਹਿੰਦੀ ਮੈਨੂੰ ਆਪਣੇ ਨਿੱਜੀ ਦਫ਼ਤਰ ਵਿੱਚ ਲੈ ਗਿਆ ਤੇ ਉਸ ਤੋਂ ਬਾਅਦ ਮੇਰੇ 'ਤੇ ਕੋਈ ਪਦਾਰਥ ਇਹੋ ਜਿਹਾ ਛਿੜਕਿਆ ਜਿਹਦੇ ਨਾਲ ਮੇਰੀ ਥੋੜ੍ਹੀ ਜਿਹੀ ਹੋਸ਼ ਗਈ ਆ ਤੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਉਹਨੇ ਗਲਤ ਢੰਗ ਦੇ ਨਾਲ ਛੂਹਿਆ, ਮੇਰੇ ਨਾਲ ਛੇੜਖਾਨੀ ਕੀਤੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਮੇਰੇ ਪਾਇਆ ਹੋਇਆ Punjabi ਸੂਟ ਲਾਹੁਣ ਲਈ ਕਿਹਾ ਕਿ ਤੈਨੂੰ ਨਿਰਵਸਤਰ ਹੋਣਾ ਪਊਗਾ ਤਾਂ ਫਿਰ ਤੇਰੀ ਮੈਂ ਭਲਾਈ ਕਰ ਸਕਦਾ ਹਾਂ। ਉਹ ਕਹਿੰਦੇ ਵੀ ਜਿਹੜਾ ਮੇਰਾ ਧੋਖਾ ਮੇਰੇ ਨਾਲ ਹੋਇਆ, ਇਹਨੇ ਮੇਰੇ ਧੁਰ ਅੰਦਰ ਤੱਕ ਸੱਟ ਮਾਰੀ ਆ। ਮੇਰੇ ਨਾਲ ਇਹ ਧੋਖਾ, ਮੇਰੇ ਨਾਲ ਇਹ ਕਪਟ ਉਸ ਜਗ੍ਹਾ ਹੋਇਆ ਜਿਹੜਾ ਕਿ ਰੱਬ ਦਾ ਘਰ ਆ, ਇਸ ਕਰਕੇ ਮੈਂ ਬੜੀ ਦੁਖੀ ਹੋਈ ਆ। ਸੋ ਉਹਨੇ ਬਕਾਇਦਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ ਆ ਤੇ ਜਿਹੜਾ ਭਾਰਤੀ ਮੂਲ ਦਾ ਪੁਜਾਰੀ ਆ, ਇਹਨੂੰ ਫੜਨ ਦੇ ਵਾਸਤੇ ਹੁਣ ਮਲੇਸ਼ੀਅਨ ਪੁਲਿਸ ਵੱਲੋਂ ਛਾਪੇ ਮਾਰੇ ਜਾ ਰਹੇ ਆ ਜੀ। ਇਸ ਦੇ ਨਾਲ ਹੀ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਜਿਹੜਾ ਲਗਾਤਾਰ ਜਾਰੀ ਆ। ਜੇ ਗੱਲ ਸਿਰਫ ਆਪਾਂ ਇਸੇ ਸਾਲ 2025 ਦੀ ਕਰੀਏ ਤਾਂ ਹੁਣ ਤੱਕ 19 ਦੇ ਕਰੀਬ ਝੂਠੇ ਪੁਲਿਸ ਮੁਕਾਬਲੇ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ 17 ਜਾਣੇ ਜ਼ਖਮੀ ਹੋਏ ਆ, ਤਿੰਨ ਜਾਣਿਆਂ ਦੀਆਂ ਮੌਤਾਂ ਹੋਈਆਂ ਤੇ Punjab ਦੀ ਸਰਕਾਰ ਇਹਨੂੰ ਇੱਕ ਪ੍ਰਾਪਤੀ ਦੱਸ ਰਹੀ ਆ। Punjab ਦੇ ਲੀਡਰ ਜਿਹੜੇ ਆ ਉਹ ਕਹਿੰਦੇ ਵੀ ਅਸੀਂ ਸਜ਼ਾ ਦੇਵਾਂਗੇ। ਸੋ ਕਾਨੂੰਨ ਤੋਂ ਉੱਪਰ ਚੱਲਣ ਦੀ ਗੱਲ ਕੀਤੀ ਜਾ ਰਹੀ ਆ ਬੜੀ ਬੇਸ਼ਰਮੀ ਦੇ ਨਾਲ। ਤੇ ਕਮਾਲ ਦੀ ਗੱਲ ਇਹ ਆ ਕਿ Punjab ਪੁਲਿਸ, Punjab ਸਰਕਾਰ ਜਿਹਨਾਂ ਨੂੰ ਮੁਕਾਬਲੇ ਦੱਸ ਰਹੀ ਆ, ਉਹ ਸ਼ਰੇਆਮ ਝੂਠੇ ਮੁਕਾਬਲੇ ਦਿਖਾਈ ਦੇ ਰਹੇ ਆ। ਇਹਨਾਂ ਬਹੁਤੇ ਮੁਕਾਬਲਿਆਂ ਦੇ ਵਿੱਚ ਇਹੀ ਕਿਹਾ ਗਿਆ ਕਿ ਅਸੀਂ ਫੜੇ ਗਏ ਦੋਸ਼ੀਆਂ ਨੂੰ ਹਥਿਆਰ ਅਤੇ ਨਸ਼ਾ ਰਿਕਵਰ ਕਰਨ ਵਾਸਤੇ ਲਿਜਾ ਰਹੇ ਸੀਗੇ ਤੇ ਜਾਨੂੰ ਮੂਹਰਿਓਂ ਬੈਠੇ ਉਹਨਾਂ ਦੇ ਸਾਥੀਆਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਸਾਡੇ ਵੱਲੋਂ ਵੀ ਗੋਲੀਆਂ ਚੱਲੀਆਂ ਤੇ ਇਸ ਗੋਲੀਬਾਰੀ ਦੇ ਵਿੱਚ ਫੜੇ ਗਏ ਬੰਦੇ ਜਿਹੜੇ ਆ ਮਾਰੇ ਗਏ ਆ। ਸੋ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਬੰਦਾ ਕੋਈ ਰਿਕਵਰੀ ਕਰਨ ਲਈ Punjab ਪੁਲਿਸ ਲੈ ਕੇ ਜਾਂਦੀ ਆ, ਉਹਦੇ ਨਾ ਹੱਥ ਕੜੀਆਂ ਲੱਗੀਆਂ ਹੁੰਦੀਆਂ, ਨਾ ਉਹਦੇ ਬੇੜੀਆਂ ਲੱਗੀਆਂ ਹੁੰਦੀਆਂ ਤੇ ਉੱਥੇ ਜਾ ਕੇ ਭੱਜਣ ਦੀ ਕੋਸ਼ਿਸ਼ ਜ਼ਰੂਰ ਕਰਦਾ ਆ ਤੇ ਬਾਅਦ ਵਿੱਚ ਪੁਲਿਸ ਦੀ ਗੋਲੀ ਨਾਲ ਮਾਰਿਆ ਜਾਂਦਾ ਆ। ਸੋ ਤਕਰੀਬਨ 35-40 ਸਾਲ ਤੋਂ ਉਹੀ ਕਹਾਣੀ ਘਸੀ ਪਿਟੀ ਵਾਰ-ਵਾਰ ਦੁਹਰਾਈ ਜਾਂਦੀ ਆ। ਇੱਕ ਤਰੀਕੇ ਨਾਲ ਸਰਕਾਰ ਵੱਲੋਂ ਸਿੱਧੇ ਤੌਰ ਦੇ ਉੱਤੇ ਸੰਦੇਸ਼ ਦਿੱਤਾ ਜਾ ਰਿਹਾ ਵੀ ਅਸੀਂ ਤੁਹਾਡੇ 'ਤੇ ਕੇਸ ਨਹੀਂ ਚਲਾਉਣੇ, ਤੁਹਾਡੇ ਸਿੱਧੇ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਆ, ਚਾਹੇ ਤੁਹਾਡਾ ਕੋਈ ਕਸੂਰ ਹੋਵੇ ਚਾਹੇ ਨਾ। ਪਿਛਲੇ ਮਾਮਲੇ ਵਿੱਚ ਇਹ ਹੋ ਕੇ ਹਟਿਆ ਕਿ ਪਹਿਲਾਂ ਸਰਕਾਰ ਨੇ ਕਿਹਾ ਕਿ ਅਸੀਂ ਦੋ ਜਣੇ ਫੜ ਲਏ ਆ ਤੇ ਉਹ ਜਿਹੜੇ ਸ਼ੂਟਰ ਸੀਗੇ, ਬਾਅਦ ਦੇ ਵਿੱਚ ਕਹਿੰਦੇ ਵੀ ਅਸੀਂ ਉਹਨਾਂ ਨੂੰ ਰਿਕਵਰੀ ਵਾਸਤੇ ਲਿਜਾ ਰਹੇ ਸੀਗੇ, ਗੋਲੀ ਚੱਲ ਗਈ, ਉਹ ਮਾਰੇ ਗਏ ਆ। ਤੇ ਬਾਅਦ 'ਚ ਗੱਲ ਨਿਕਲ ਕੇ ਇਹ ਆਈ ਵੀ ਤਿੰਨੇ ਸ਼ੂਟਰ ਜਿਹੜੇ ਹੋਰ ਮਾਮਲੇ 'ਚ ਸੀਗੇ, ਜਿਨ੍ਹਾਂ ਨੇ ਕੁੜਤਾ ਪਜਾਮਾ ਕਿੰਗ ਸੰਜੇ ਵਰਮਾ ਦਾ ਕਤਲ ਕੀਤਾ ਆ, ਉਹ ਪੁਲਿਸ ਦੀ ਹਿਰਾਸਤ ਤੋਂ ਬਾਹਰ ਆ ਤੇ ਇਹ ਦੋ ਨਿਰਦੋਸ਼, ਇਹ ਬੇਕਸੂਰੇ ਚੱਕ ਕੇ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤੇ ਆ। ਜਦੋਂ ਹੁਣ ਲੋਕ ਪੁੱਛ ਰਹੇ ਆ ਵੀ ਦਿਖਾਓ ਇਹਨਾਂ ਦੇ ਹੱਥ ਕਿੱਥੇ ਬੱਝੇ ਹੋਏ ਸੀਗੇ, ਜਦੋਂ ਤੁਸੀਂ ਇਹਨਾਂ ਨੂੰ ਲਿਜਾ ਰਹੇ ਸੀ ਰਿਕਵਰੀ ਕਰਨ ਵਾਸਤੇ ਤਾਂ ਇਹਨਾਂ ਦੇ ਹੱਥ ਕੜੀਆਂ ਜਾਂ ਬੇੜੀਆਂ ਕਿੱਥੇ ਲਾਈਆਂ ਸੀਗੀਆਂ, ਤਾਂ ਪੁਲਿਸ ਨੂੰ ਕੋਈ ਗੱਲ ਔੜ ਨਹੀਂ ਰਹੀ ਤੇ ਉਲਟਾ ਹੁਣ ਇਹ ਕਹਿ ਰਿਹਾ ਜੀ ਸਾਡੀ ਗੋਲੀ ਨਾਲ ਨਹੀਂ ਮਰੇ, ਮੋਹਰਿਓਂ ਜਿਹੜੀ ਗੈਂਗਸਟਰਾਂ ਨੇ ਗੋਲੀ ਚਲਾਈ ਆ ਉਹਦੇ ਨਾਲ ਉਹਨਾਂ ਦੀ ਮੌਤ ਹੋਈ ਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ Punjab ਪੁਲਿਸ ਆਪਣੇ ਹੀ ਬਣੇ ਜਾਲ ਵਿੱਚ ਫਸਦੀ ਜਾ ਰਹੀ ਆ ਤੇ ਉੱਥੇ ਕਾਨੂੰਨ ਦਾ ਰਾਜ ਨਾ ਹੋ ਕੇ ਪੁਲਿਸ ਦਾ ਰਾਜ ਆ ਅਤੇ ਗੈਂਗਸਟਰਾਂ ਦੀ ਆੜ ਦੇ ਵਿੱਚ ਆਮ ਲੋਕ ਜਿਹੜੇ ਆ ਉਹ ਮਾਰੇ ਜਾ ਰਹੇ ਆ, ਆਮ ਬੇਕਸੂਰ ਨੌਜਵਾਨ ਮਾਰੇ ਜਾ ਰਹੇ ਆ। ਤੇ ਜੇਕਰ ਕੋਈ ਵਿਰੋਧੀ ਧਿਰ ਮਾੜੀ ਮੋਟੀ ਬੋਲਦੀ ਆ, ਪਹਿਲੀ ਗੱਲ ਤਾਂ ਬੋਲਦੇ ਨਹੀਂ, ਤੇ ਜੇ ਬੋਲਦੀ ਵੀ ਆ ਤਾਂ ਉਹਨੂੰ ਫਿਰ ਇਹ ਕਿਹਾ ਜਾਂਦਾ ਵੀ ਤੁਸੀਂ ਗੈਂਗਸਟਰਾਂ ਦੇ ਨਾਲ ਰਲੇ ਹੋਏ ਹੋ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ Punjab ਦੀ, ਤਾਂ Punjab ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬੇਅਦਬੀਆਂ ਰੋਕਣ ਵਾਸਤੇ ਇੱਕ ਵਿਸ਼ੇਸ਼ ਕਾਨੂੰਨ ਬਣਾਇਆ ਜਾਊਗਾ, ਇੱਕ ਬੇਅਦਬੀ ਰੋਕੂ ਖਰੜਾ ਬਿੱਲ ਪੇਸ਼ ਕੀਤਾ ਜਾਊਗਾ। ਉਹਨਾਂ ਨੇ ਕਿਹਾ ਵੀ ਇਹ ਬਿੱਲ ਹਜੇ ਤੁਰੰਤ ਲਾਗੂ ਨਹੀਂ ਕੀਤਾ ਜਾਣਾ ਤੇ ਇਹਦੇ ਬਾਰੇ ਵਿਚਾਰ ਚਰਚਾ ਜਿਹੜੀ ਆ ਹੋਰ ਕੀਤੀ ਜਾਣੀ ਆ, ਕੀਤੀ ਜਾ ਰਹੀ ਆ, ਪਰ ਇਹ ਗੱਲ ਪੱਕੀ ਆ ਕਿ ਅਸੀਂ ਇਹ ਬਿੱਲ ਲਿਆ ਰਹੇ ਹਾਂ। ਕੀ ਇਹ ਬਿੱਲ ਭਾਰਤੀ ਸੰਵਿਧਾਨ ਨੂੰ ਬਦਲੂਗਾ, ਜਿਹੜੀ ਭਾਰਤ ਦੀ ਨਿਆਂ ਸੰਹਿਤਾ BNS ਆ ਉਹਦਾ ਹਿੱਸਾ ਬਣੂਗਾ, ਜਾਂ ਫਿਰ Punjab ਸਰਕਾਰ ਆਪਣੇ ਤੌਰ ਦੇ ਉੱਤੇ ਇੱਕ ਕਾਨੂੰਨ ਬਣਾ ਦਊਗੀ, ਕੋਈ ਐਕਟ ਬਣਾ ਦਊਗੀ? ਇਹਦੇ ਬਾਰੇ ਹਜੇ ਸਪਸ਼ਟ ਨਹੀਂ ਹੋ ਸਕਿਆ ਤੇ ਨਾ ਹੀ ਇਹ ਪਤਾ ਲੱਗ ਸਕਿਆ ਕਿ ਇਸ ਕਾਨੂੰਨ ਦੇ ਵਿੱਚ ਸਜ਼ਾ ਕੀ ਹੋਊਗੀ। ਬੇਅਦਬੀ ਕਰਨ ਵਾਲੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਊਗੀ ਜਾਂ ਉਮਰ ਕੈਦ ਦਿੱਤੀ ਜਾਊਗੀ ਜਾਂ ਹੋਰ ਕੀ ਆ। ਸੋ ਕੁੱਲ ਮਿਲਾ ਕੇ ਭਗਵੰਤ ਮਾਨ ਦਾ ਇੱਕ ਨਵਾਂ ਸ਼ੋਸ਼ਾ ਆ, ਕਿਉਂਕਿ ਲੋੜ ਨਵਾਂ ਕਾਨੂੰਨ ਬਣਾਉਣ ਦੀ ਨਹੀਂ, ਲੋੜ ਜਿਹੜਾ ਪਹਿਲਾਂ ਹੀ ਬਣਿਆ ਹੋਇਆ ਕਾਨੂੰਨ ਆ ਉਹਨੂੰ ਹੀ ਲਾਗੂ ਕਰਨ ਦੀ ਆ। ਜਦੋਂ ਹੋਰਾਂ ਮਾਮਲਿਆਂ ਦੇ ਵਿੱਚ ਕਾਨੂੰਨ ਲਾਗੂ ਹੋ ਸਕਦੇ ਆ ਤਾਂ ਫਿਰ ਬੇਅਦਬੀਆਂ ਦੇ ਮਾਮਲਿਆਂ ਵਿੱਚ ਕਾਨੂੰਨ ਲਾਗੂ ਕਿਉਂ ਨਹੀਂ ਹੋ ਸਕਦੇ, ਉਹਨਾਂ ਦੇ ਉੱਤੇ ਅਮਲ ਕਿਉਂ ਨਹੀਂ ਕੀਤਾ ਜਾਂਦਾ? ਕਾਨੂੰਨ ਕੀ ਕਰੂਗਾ ਜੇ ਕਿਸੇ ਨੇ ਕਿਸੇ 'ਤੇ ਕਾਰਵਾਈ ਨਹੀਂ ਕਰਨੀ?
ਜਿਹੜੇ ਬੇਅਦਬੀਆਂ ਕਰਨ ਵਾਲੇ ਆ, ਉਹ ਸ਼ਰੇਆਮ Punjab ਦੇ ਵਿੱਚੋਂ ਆਪਣੇ ਕੇਸ ਤਬਦੀਲ ਕਰਕੇ ਬਾਹਰਲੇ ਸੂਬਿਆਂ 'ਚ ਲੈ ਜਾਂਦੇ ਆ, ਜਿੱਥੇ ਭਾਜਪਾ ਦੀਆਂ ਸਰਕਾਰਾਂ ਆ, ਤਾਂ ਕਿ ਛੁੱਟ ਜਾਈਏ। Punjab ਸਰਕਾਰ ਉਦੋਂ ਕੋਈ ਕਾਰਵਾਈ ਨਹੀਂ ਕਰਦੀ ਅਤੇ ਗੱਲਾਂ ਕਹੀਆਂ ਜਾ ਰਹੀਆਂ ਵੀ ਅਸੀਂ ਨਵਾਂ ਕਾਨੂੰਨ ਬਣਾਵਾਂਗੇ। ਗੱਲ ਤਾਂ ਕਾਨੂੰਨ ਤੁਹਾਡਾ ਆਪਣਾ, ਉਹ 'ਤੇ ਲਾਗੂ ਤਾਂ ਕਰੋ, ਉਹਨੂੰ 'ਤੇ ਅਮਲ ਤਾਂ ਕਰੋ। ਜਦੋਂ ਇਹ ਲੋਕ ਕਾਨੂੰਨ ਦਾ ਸਹਾਰਾ ਲੈ ਕੇ ਹੀ ਆਪਣੇ ਕੋਰਟ 'ਚੋਂ ਕੇਸ ਤਬਦੀਲ ਕਰਾਉਂਦੇ ਆ, ਉਦੋਂ ਤੁਸੀਂ ਕਾਨੂੰਨ ਦਾ ਸਹਾਰਾ ਲੈ ਕੇ ਉਹਨਾਂ ਨੂੰ ਰੋਕਿਆ ਕਿਉਂ ਨਹੀਂ ਹੈਗਾ? ਅਤੇ ਦੂਜੀ ਗੱਲ ਸਭ ਤੋਂ ਵੱਡੀ ਕਿ ਕਾਨੂੰਨ ਕਿਤਾਬ ਦੇ ਵਿੱਚ ਪਿਆ ਕੀ ਕਰੂਗਾ ਜੇਕਰ ਤੁਸੀਂ ਉਹਦੀ ਵਰਤੋਂ ਹੀ ਨਹੀਂ ਕਰਨੀ। ਆਪਣੇ ਸਾਰਿਆਂ ਦੇ ਸਾਹਮਣੇ ਮੌੜ ਮੰਡੀ ਬੰਬ ਧਮਾਕਾ ਹੋਇਆ, ਨਿਰਦੋਸ਼ ਉਹਦੇ ਵਿੱਚ ਮਾਰੇ ਗਏ ਆ। ਜਦੋਂ ਜਾਂਚ ਤੁਰੀ ਤਾਂ ਜਾਂਚ ਉਹ ਡੇਰਾ ਸਿਰਸਾ ਵੱਲ ਨੂੰ ਤੁਰ ਪਈ, ਉੱਥੇ ਹੀ ਉਹ ਜਾਂਚ ਠੱਪ ਹੋ ਗਈ। ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਜਾਂਚ ਠੱਪ ਹੋਈ, ਉਦੋਂ ਬਾਅਦ ਅਕਾਲੀਆਂ ਦਾ ਰਾਜ ਆਇਆ, ਅਕਾਲੀਆਂ ਨੇ ਬਿਲਕੁਲ ਉਹ ਫਾਈਲ ਨਹੀਂ ਤੋਰੀ। ਉਦੋਂ ਬਾਅਦ ਭਗਵੰਤ ਮਾਨ ਦਾ ਰਾਜ ਆ ਗਿਆ, ਇਹਨਾਂ ਨੇ ਨਹੀਂ ਤੋਰੀ। ਮਤਲਬ ਕਿ ਕਾਂਗਰਸ, ਅਕਾਲੀ, ਭਗਵੰਤ ਮਾਨ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਜਦੋਂ ਪਤਾ ਲੱਗਦਾ ਸੀਗਾ ਕਿ ਡੇਰਾ ਸਿਰਸਾ ਵੱਲ ਨੂੰ ਜਾਂਚ ਜਾ ਰਹੀ ਆ, ਤੇ ਮੂੰਹ ਦੇ ਵਿੱਚ ਘੁੰਗਣੀਆਂ ਪਾ ਕੇ ਬਹਿ ਗਏ। ਸੋ ਕਾਨੂੰਨ ਉੱਥੇ ਫਿਰ ਕੀ ਕਰੂਗਾ? ਕਾਨੂੰਨ ਤਾਂ ਤੁਸੀਂ ਲਾਗੂ ਕਰਨਾ, ਉਸੇ ਕਾਨੂੰਨ ਨੇ ਬੰਦੇ ਮੂਹਰੇ ਲੈ ਆਉਣੇ ਸੀਗੇ, ਫੜ ਲੈਣੇ ਸੀਗੇ। ਸੋ ਇੱਕ ਨਵਾਂ ਸ਼ੋਸ਼ਾ ਛੱਡ ਕੇ, ਇੱਕ ਨਵਾਂ ਰਾਗ ਅਲਾਪ ਕੇ Punjab ਦੇ ਲੋਕਾਂ ਨੂੰ ਉੱਲੂ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਦੋਂ ਕਿ ਸਾਡਾ ਖਦਸ਼ਾ ਇਹ ਹੈ ਕਿ ਇਸ ਕਾਨੂੰਨ ਨੂੰ ਉਲਟਾ ਘੱਟ ਗਿਣਤੀਆਂ ਦੇ ਖਿਲਾਫ ਹੀ ਵਰਤਿਆ ਜਾਊਗਾ। ਇਸ ਕਾਨੂੰਨ ਦੀ ਆੜ ਦੇ ਵਿੱਚ ਜਦੋਂ ਕਈ ਸਿੱਖ ਪ੍ਰਚਾਰਕ ਕਥਾ ਦੇ ਦੌਰਾਨ ਜਾਂ ਢਾਡੀ ਜਿਹੜੇ ਕਵੀਸ਼ਰੀ ਦੇ ਦੌਰਾਨ ਜਾਂ ਢਾਡੀ ਕਲਾ ਦੇ ਦੌਰਾਨ ਟਿੱਪਣੀਆਂ ਕਰਦੇ ਆ, ਉਹਨਾਂ ਨੂੰ ਫਿਰ ਅੜਿੱਕੇ ਲਿਆ ਜਾਇਆ ਕਰੂਗਾ, ਤੁਸੀਂ ਫਲਾਣੇ ਧਰਮ ਦੇ ਖਿਲਾਫ ਟਿੱਪਣੀ ਕਰ ਦਿੱਤੀ ਆ, ਤੁਹਾਡੇ ਦੇ ਉੱਤੇ ਆਹ ਕਾਨੂੰਨ ਹੁਣ ਲਾਗੂ ਹੋਊਗਾ, ਤੁਸੀਂ ਬੇਅਦਬੀ ਕੀਤੀ ਆ। ਸੋ ਇੱਕ ਤਰੀਕੇ ਦੇ ਨਾਲ ਉਲਟਾ ਘੱਟ ਗਿਣਤੀਆਂ ਦਾ ਬੰਨ ਨੂੰ ਬੰਨ੍ਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਅਦਰਵਾਈਜ਼ ਜੇਕਰ ਬੇਅਦਬੀ ਵਾਲੇ ਨੱਪਣੇ ਹੋਣ, ਫੜ ਕੇ ਤਾੜਨੇ ਹੋਣ, ਤਾਂ ਪਹਿਲੇ ਕਾਨੂੰਨ ਦੇ ਵਿੱਚ ਇਹ ਬਹੁਤ ਧਾਰਾਵਾਂ ਮੌਜੂਦ ਆ। ਨਵੇਂ ਕਾਨੂੰਨ ਦਾ ਸਹਾਰਾ ਲੈ ਕੇ Punjab ਦੇ ਲੋਕਾਂ ਨੂੰ ਇੱਕ ਵਾਰ ਫਿਰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।